ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ 12-1200, 1000 1000 ਦੇ ਲੈਂਦੇ ਹੋ, 11-1100 ਦੇ 500 ਰੁਪਏ ਦਾ ਸੂਟ ਬਾਬੇ ਦੀ ਹੱਟੀ ਤੋਂ ਮਿਲਣਾ। ਮਿਲਣਾ 4 ਦਿਨ ਆ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ।
ਕੱਲਾ ਸੂਟ ਕੋਰੀਅਰ ਤੇ ਜਿਨ੍ਹਾਂ ਨੇ ਵੇਚਣੇ ਨਾ, ਵੱਡਾ ਫਾਇਦਾ, ਨਾ ਵਿਕਿਆ ਵਾਪਸੀ ਹੈ। 500 ਰੁਪਏ ਦਾ ਸੂਟ ਕਰ।
ਜਿਹੜਾ ਬਾਜ਼ਾਰ 'ਚ ਤੁਸੀਂ 1500 ਦਾ ਇੱਕ ਸੂਟ ਲੈਣਾ, ਇੱਥੇ 1500 ਦੇ ਤਿੰਨ ਸੂਟ ਮਿਲਣੇ ਆ।
ਪਿਓਰ ਵੈਲਵਟ ਦੇ ਸੂਟ ਭਾਜੀ 300-300 ਰੁਪਏ ਕਰਤੇ ਆ। ਰੰਗ ਇਹਨਾਂ 'ਚ ਵੀ ਮਿਲ ਜਾਣਗੇ। ਕੱਪੜਾ ਤੁਸੀਂ ਮੋਟਾ ਲਓ, ਪਤਲਾ ਲਓ, ਕੋਈ ਚੱਕਰ ਨਹੀਂ। ਸੂਟ ਦਾ ਕੰਮ ਦੇਖ ਲਓ, ਮਸਲੀਨ ਦਾ ਸੂਟ, ਦੁਪੱਟਾ ਨਾਲ ਫੁੱਲ ਪਿਓਰ, ਉੱਤੋਂ ਕਢਾਈ, ਰੇਟ ਨਾ 600 ਨਾ 700, 350 ਰੁਪਏ ਦਾ ਸੂਟ ਕਰਤਾ।
ਬੁਟੀਕ ਪੀਸ। ਇਹ ਵੀ 8-800 ਰੁਪਈਆ, 1000, 1100 ਬਾਜ਼ਾਰ ਜਿੱਦਾਂ ਆ, ਪਰ ਇੱਥੇ 350, 700 ਦੇ ਦੋ ਸੂਟ।
ਪ੍ਰੋਪਰ ਘੇਰੇ ਦੇ ਹੈਂਡ ਵਰਕ, ਕੱਟ ਵਰਕ ਦਾ ਦੁਪੱਟਾ, ਉਹ ਵੀ ਪੂਰਾ ਹੈਂਡ ਵਰਕ। ਤੇ ਇਹ ਸੂਟ ਵੀ ਆਪਾਂ ਕਰਤਾ 450 ਰੁਪਏ।
ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਤੁਹਾਨੂੰ 5 ਲੱਖ ਰੁਪਈਆ, 4 ਲੱਖ ਰੁਪਈਆ, 3 ਲੱਖ ਰੁਪਈਆ ਲਿਆਉਣ ਦੀ ਲੋੜ ਨਹੀਂ। ਬਾਬੇ ਦੀ ਹੱਟੀ ਤੇ 10-20 ਹਜ਼ਾਰ ਰੁਪਈਆ ਲਿਆਓ, ਕੰਮ ਤੁਹਾਨੂੰ ਨਵਾਂ ਕਰਾਉਣਾ ਤਾਂ ਮਹੀਨੇ ਦਾ 50-50 ਹਜ਼ਾਰ ਰੁਪਈਆ।
ਅੱਜ ਦਾ ਨਾ ਫੁੱਲ ਪਿਓਰ ਦਾ ਦੁਪੱਟਾ ਨਾਲ ਫੁੱਲ ਪਿਓਰ ਚੈਲੰਜ ਹੈ।
ਭਾਵੇਂ ਪਾਰਟੀ ਤੇ ਜਾਓ ਸੂਟ ਪਾ ਕੇ।
ਹਾਂਜੀ, ਆ ਲਓ 300 ਰੁਪਏ ਲੈ ਜਾਓ।
ਲਓ, ਆ ਵੀ 300 ਰੁਪਏ ਚ
ਗਲੇ ਕੱਢੇ ਹੋਏ, ਘੇਰੇ ਕੱਢੇ ਹੋਏ, ਆਹ ਦੇਖੋ ਸਲਵਾਰ ਦੇ ਪੋਚੇ ਕੱਢੇ ਹੋਏ, ਐਦਾਂ ਦੇ ਢਾਈ ਢਾਈ ਦੁਪੱਟੇ, ਠੀਕ ਹੈ।
ਜੀ।
ਮਲਟੀ ਕਲਰ ਚਾਰਟ 450 ਰੁਪਏ ਦਾ ਸੂਟ ਮੋਰ ਵਾਲਾ।
ਲਓ, 450 ਰੁਪਏ ਦਾ ਸੂਟ ਆ। ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਜਿਹੜਾ ਵਿਕ ਗਿਆ ਪ੍ਰੋਫਿਟ ਸਾਰਾ ਤੁਹਾਡਾ, ਨਾ ਵਿਕਿਆ ਸਾਨੂੰ ਵਾਪਸ ਕਰਕੇ ਬਦਲ ਕੇ ਲੈ ਜਾਓ।
ਮੈਂ ਕਿਹਾ ਆਹ ਦੇਖੋ ਪੀਸ, ਮੈਂ ਕਹਿੰਦਾ ਔਰਗੈਂਜ਼ਾ ਦੇ ਹੈਂਡ ਵਰਕ ਦੇਖ ਲਓ, ਦੁਪੱਟਾ ਨਾਲ ਪਿਓਰ ਦਾ ਆਊਗਾ, ਰੰਗ ਇਹ 'ਚ ਚਾਰ ਆਣਗੇ।
ਹਾਂਜੀ, 2000 ਰੁਪਈਆ ਕਿ 1500 ਰੁਪਈਆ?
ਕੀ ਆਣਗੇ? 500 ਰੁਪਏ ਦਾ ਸੂਟ ਕਰਤਾ। ਪਿਓਰ ਬਰਬਰੀ ਦੇ ਸੂਟ ਹੈਂਡ ਵਰਕ ਦੇ ਨਾਲ, ਚੁੰਨੀਆਂ ਫੁੱਲ ਪਿਓਰ ਦੀਆਂ, ਰੇਟ 600 ਰੁਪਿਆ, ਰੰਗ ਚਾਰ, ਕੱਲਾ ਸੂਟ ਕੋਰੀਅਰ।
ਦੇਖੋ, ਤੁਸੀਂ ਇੰਡੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ, ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਆ। ਭਾਵੇਂ ਇੱਕ ਇੱਕ ਸੂਟ ਮੰਗਾ ਲਓ, ਭਾਵੇਂ ਦੋ ਦੋ ਮੰਗਾ ਲਓ, ਪੂਰੇ ਇੰਡੀਆ 'ਚ ਡਿਲੀਵਰੀ ਵੀ ਦਵਾਂਗੇ।
ਆਹ ਸ਼ੋਰੂਮਾਂ 'ਚ 12 12 15 1500, ਇੱਥੇ 600 ਰੁਪਏ ਦਾ ਸੂਟ ਹੈ।
ਦੇਖੋ, ਰੇਟ ਤਾਂ ਮੈਂ ਕਹਿੰਦਾ ਜੋ ਦੇ ਤੇ ਇਹ ਕਿਸੇ ਤੋਂ ਦੇ ਨਹੀਂ ਹੋਣੇ
6 ਪਿਓਰ ਹੈਂਡ ਵਰਕ ਦਾ ਸੂਟ, ਪ੍ਰੋਪਰ ਹੈਵੀ ਕੱਢਿਆ ਹੋਇਆ, ਇਹੀ 1600, ਇਹੀ 2000, ਤੇ ਆਪਾਂ ਦੇਣ ਜਾ ਰਹੇ ਹਾਂ 800 ਰੁਪਏ ਦਾ ਸੂਟ, ਪਿਓਰ ਓਰੀਜਨਲ ਗਲਾਸ ਦੇ ਸੂਟ, ਉਹ ਵੀ ਡਿਜੀਟਲ ਦੇ ਵਿੱਚ।
ਜੀ। 2650, 2850 ਇਹ ਰੇਟ ਆ।
ਆ ਲੋ ਬਾਬੇ ਦੀ ਹੱਟੀ ਤੇ 1300-1300 ਰੁਪਏ ਚ ਕਰਤੇ ਆ।
ਚਲੋ ਜੀ, ਹੁਣ ਅਸੀਂ ਪਹੁੰਚੇ ਹਾਂ ਬਾਬੇ ਦੀ ਹੱਟੀ, ਬੱਸ ਅੱਡੇ ਦੇ ਸਾਹਮਣੇ, ਜਲੰਧਰ ਸ਼ਹਿਰ, ਜਿੱਥੇ ਬਹੁਤ ਵੱਡੇ ਫਾਇਦੇ ਹੋਣੇ ਆ। ਵੀਰਵਾਰ ਦਾ ਦਿਨ ਆ, ਐਤਵਾਰ ਤੱਕ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਵੱਡੇ ਫਾਇਦੇ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਉਹਨਾਂ ਦੇ ਫਾਇਦੇ ਤਾਂ ਹੋਣੇ ਆ। ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਦੇਣ ਲੈਣ ਕਰਨਾ, ਲੁਧਿਆਣੇ ਜਾਣ ਦੀ ਲੋੜ ਨਹੀਂ, ਜਲੰਧਰ ਜਾਣ ਦੀ ਲੋੜ ਨਹੀਂ। ਵੱਡੇ ਵੱਡੇ ਹੋਲਸੇਲਰ ਨਾਲੋਂ, ਫੈਕਟਰੀਆਂ ਮਿੱਲਾਂ ਨਾਲੋਂ, ਕਹਿੰਦੇ ਫੈਕਟਰੀਆਂ ਨਾਲੋਂ, ਮਿੱਲਾਂ ਨਾਲੋਂ, ਹੋਲਸੇਲਰ ਨਾਲੋਂ ਸਸਤਾ ਕੱਪੜਾ ਬਾਬੇ ਦੀ ਹੱਟੀ ਤੋਂ ਮਿਲਦਾ।
ਭਾਜੀ ਵੱਡਾ ਧਮਾਕਾ ਕਰ ਲਾਂਗੇ 4 ਦਿਨ ਵਾਸਤੇ।
ਹਾਂਜੀ
ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਅੱਜ ਸਿੰਗਲ ਸੂਟ ਵੀ ਲਾਂਗੇ, ਸਿੰਗਲ ਸੂਟ ਕੋਰੀਅਰ ਵੀ ਹੋ ਜਾਣਾ ਜੇ, ਆਨਲਾਈਨ ਵੀ ਸਰਵਿਸ ਸ਼ੁਰੂ ਕਰਤੀ ਆਪਾਂ।
ਜੀ। ਅੱਛਾ, ਆਨਲਾਈਨ ਵੀ ਸਰਵਿਸ ਹੈਗੀ ਆ।
ਤੇ ਆਹ ਦੇਖੋ ਚੀਜ਼ਾਂ, ਭਾਜੀ ਪਿਓਰ ਬਰਬਰੀ ਦਾ ਸੂਟ, ਪੂਰਾ ਫਰੰਟ ਦੇਖੋ ਕੱਢਿਆ ਹੋਇਆ, ਦੁਪੱਟਾ ਦੇਖੋ ਨਾਲ, ਰੰਗ ਦਾਂਗੇ ਚਾਰ, ਮਨਪਸੰਦ ਸੂਟ ਘਰ ਬੈਠੇ ਵੀ ਲੋ ਮੰਗਾ।
ਜੀ। ਹਾਂਜੀ
ਨਾ ਤਾਂ 1195 ਤੇ ਨਾ 1295, 500 ਰੁਪਏ ਦਾ ਕਰਤਾ, ਜਲਵਾ ਕਰਤਾ, ਧਮਾਕਾ ਕਰਤਾ ਜੀ।
ਹਾਂਜੀ, ਆਹ 500 ਦਾ ਸੂਟ ਕਰਤਾ। ਆਹ ਦੇਖੋ, ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ 12-1200, 1000 1000 ਦੇ ਲੈਂਦੇ ਹੋ, 11-1100 ਦੇ 500 ਰੁਪਏ ਦਾ ਸੂਟ ਬਾਬੇ ਦੀ ਹੱਟੀ ਤੋਂ ਮਿਲਣਾ। ਮਿਲਣਾ 4 ਦਿਨ ਆ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ।
ਆਹ ਦੇਖੋ ਭਾਜੀ ਪੀਸ ਦੇਖੋ ਤੁਸੀਂ, ਲੁੱਕ ਦੇਖੋ ਬਣੀ ਹੋਈ, ਪਾਰਟੀ ਵੇਅਰ ਸੂਟ, ਰੰਗ ਆਣਗੇ ਚਾਰ, ਕੱਲਾ ਸੂਟ ਕੋਰੀਅਰ ਤੇ ਜਿਨ੍ਹਾਂ ਨੇ ਵੇਚਣੇ ਨਾ ਵੱਡਾ ਫੇਰਾ ਨਾ ਵੀ ਕਿਹਾ ਵਾਪਸੀ ਆ। 500 ਰੁਪਏ ਦਾ ਸੂਟ ਕਰਤਾ, ਰੰਗ ਚਾਰ।
ਇੱਥੇ ਕੋਈ ਇਦਾਂ ਦੀ ਸ਼ਰਤ ਨਹੀਂ ਵੀ ਸੈੱਟ ਬਾਏ ਸੈੱਟ ਲੈਣਾ ਪੈਣਾ ਜਾਂ ਕਿੱਦਾਂ।
ਕੋਈ ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਸੂਟ ਕੋਰੀਅਰ ਕਰਾ ਲਓ ਜੀ। ਐਦਾਂ ਦੇ ਪੀਸ ਆ ਲਓ, ਪਿਓਰ ਵੈਲਵਟ ਦੇ ਸੂਟ ਭਾਜੀ 300-300 ਰੁਪਏ ਕਰਤੇ ਆ, ਰੰਗ ਇਹਨਾਂ 'ਚ ਵੀ ਮਿਲ ਜਾਣਗੇ। ਕੱਪੜਾ ਤੁਸੀਂ ਮੋਟਾ ਲਓ, ਪਤਲਾ ਲਓ, ਕੋਈ ਚੱਕਰ ਨਹੀਂ, ਪਰ ਵੈਰਾਈਟੀਆਂ ਦੇ ਰੇਟਾਂ ਦੇ ਧਮਾਕੇ ਆ, ਕਿਉਂਕਿ ਇੱਥੇ ਐਦਾਂ ਦੀਆਂ ਚੀਜ਼ਾਂ 15 15 16 ਸੂਟ 5-500 ਰੁਪਏ ਕਰਤਾ, 5-500।
ਦੇਖੋ, ਜਿਹੜਾ ਬਾਜ਼ਾਰ 'ਚ ਤੁਸੀਂ 1500 ਦਾ ਇੱਕ ਸੂਟ ਲੈਣਾ, ਇੱਥੇ 1500 ਦੇ ਤਿੰਨ ਸੂਟ ਮਿਲਣੇ ਆ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ ਦਾ ਫਾਇਦਾ, ਪਰ ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਉਹਨਾਂ ਨੂੰ ਖੁੱਲਾ ਸੱਦਾ, ਆ ਜਾਓ।
ਆਹ ਦੇਖੋ ਭਾਜੀ ਪੀਸ, ਮੈਂ ਕਹਿੰਦਾ ਕਮਾਲ ਕੀਤੀ ਵੀ ਸੂਟ ਦਾ ਕੰਮ ਦੇਖ ਲਓ, ਮਸਲੀਨ ਦਾ ਸੂਟ, ਦੁਪੱਟਾ ਨਾਲ ਫੁੱਲ ਪਿਓਰ, ਉੱਤੋਂ ਕਢਾਈ ਐਦਾਂ ਦੀ, ਤੇ ਰੇਟ ਨਾ 600 ਨਾ 700, 350 ਰੁਪਏ ਦਾ ਸੂਟ ਕਰਤਾ ਜੀ, 350 ਚ ਸੂਟ।
ਬੁਟੀਕ ਪੀਸ। ਹਾਂਜੀ, ਆਹ 350 ਚ। ਦੇਖੋ, ਇਹ ਵੀ 800-800 ਰੁਪਈਆ, 1000, 1100 ਬਾਜ਼ਾਰ ਜਿੱਦਾਂ ਆ, ਪਰ ਇੱਥੇ 350, 700 ਦੇ ਦੋ ਸੂਟ।
ਆਹ ਦੇਖੋ ਭਾਜੀ ਪੀਸ, ਪਿਓਰ ਬਰਬਰੀ ਦੇ ਉੱਪਰ ਕੰਮ ਦੇਖ ਲਓ, ਦੁਪੱਟਾ ਦੇਖ ਲਓ ਹਾਈ ਕਲਾਸ, ਤੇ ਰੇਟ ਕਰਤਾ 500।
ਸੋ ਇਹਦੇ ਵਿੱਚ ਰੰਗ ਬਹੁਤ ਸੋਹਣੇ ਆ, ਰੇਟ 5-500 ਆ। ਡਿਜ਼ਾਈਨ ਚੈੱਕ ਕਰ ਲਓ ਤੁਸੀਂ।
ਪ੍ਰੋਪਰ ਘੇਰੇ ਦੇ ਹੈਂਡ ਵਰਕ, ਕੱਟ ਵਰਕ ਦਾ ਦੁਪੱਟਾ, ਉਹ ਵੀ ਪੂਰਾ ਹੈਂਡ ਵਰਕ। ਆ ਲਓ 1395 ਦਾ ਸੂਟ, ਗੱਲਾਂ ਨਹੀਂ ਕਰਦੇ, ਰੰਗ ਡਿਜ਼ਾਈਨ ਦੇਖੋ, ਚੀਜ਼ਾਂ ਦੇਖੋ, ਕਲਰ ਚਾਰਟ ਦੇਖੋ, ਮੈਂ ਕਹਿੰਦਾ ਇੱਕ ਤੋਂ ਇੱਕ ਧਮਾਕਾ ਦੇਖੋ। ਤੇ ਇਹ ਸੂਟ ਵੀ ਆਪਾਂ ਕਰਤਾ 450 ਰੁਪਏ ਦਾ।
ਬਾਬਾ ਜੀ, ਕਰੀ ਕੀ ਜਾਂਦੇ ਹੋ ਤੁਸੀਂ? ਲੁਧਿਆਣੇ ਜਾਂਦੇ ਆ ਤਾਂ ਵੀ ਬਾਬੇ ਦੀਆਂ ਗੱਲਾਂ, ਅੰਬਾਲੇ ਜਾਂਦੇ ਤਾਂ ਵੀ ਬਾਬੇ ਦੀਆਂ ਗੱਲਾਂ, ਵੱਡੇ ਵੱਡੇ ਹੋਲਸੇਲ ਕਹਿੰਦੇ ਸਮਝ ਨਹੀਂ ਆਈ ਬਾਬੇ ਦੀ ਹਜੇ ਤੱਕ।
ਆਹ ਦੇਖੋ, ਉਹ ਬਾਬੇ ਦੀਆਂ ਗੱਲਾਂ, ਉਹ ਵੱਡੇ ਵੱਡੇ ਹੋਲਸੇਲਰ ਨਾਲ ਇਕੱਠੇ ਦੁਕਾਨਾਂ ਤੇ ਬਹਿ ਕੇ ਨਾਲੇ ਤਾਂ ਸੈਂਡਵਿਚ ਖਾਂਦੇ ਆ, ਨਾਲੇ ਗੱਲਾਂ ਕਰਦੇ ਆ ਵੀ ਹੋ ਕੀ ਰਿਹਾ, ਕੱਪੜਾ ਦਈ ਵੀ ਜਾਂਦੇ ਆ ਤੇ ਰੋਈ ਵੀ ਜਾਂਦੇ ਆ।
ਹਾਂ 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 ਬਾਈ, ਇਹ ਰੇਟ ਕੀ ਦੱਸਿਆ? 450।
ਹੈ 450।
ਇਹਦਾ ਰੇਟ ਦੱਸੋ। ਆਹ ਦੇਖੋ, ਨਾ 1300 ਨਾ 1400, ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ, 450 ਚ।
ਆਹ ਦੇਖ ਲਓ ਪੀਸ, ਇਹ ਤਾਂ ਗੱਲ ਮੈਂ ਪੱਕੀ ਕਹਿਤੀ ਆ ਵੀ ਕੱਪੜਾ ਵੀ ਆਈ ਜਾਂਦਾ, ਕੱਪੜਾ ਵਿਕੀ ਵੀ ਜਾਂਦਾ, ਸਸਤਾ ਵੀ ਦੇ ਰਹੇ ਆ, ਦੁਕਾਨਦਾਰ ਰੋਈ ਵੀ ਜਾਂਦੇ ਆ ਵੀ ਕਰ ਕੀ ਰਿਹਾ ਇਹ,
ਆਉਂਦੇ ਵੀ ਚੋਰੀ ਚੋਰੀ ਆ ਤੇ ਦਿੰਦੇ ਵੀ ਕੱਪੜਾ ਖੁੱਲ ਗਏ ਆ।
ਦਿੰਦੇ ਵੀ ਚੋਰੀ ਚੋਰੀ ਆ ਤੇ ਆਂਦੇ ਵੀ ਚੋਰੀ ਚੋਰੀ ਹੈ ਕਿ ਨਹੀਂ।
ਹਾਂ,
ਆਹ ਦੇਖ ਲਓ ਪੀਸ, 450 ਰੁਪਏ।
ਦੇਖੋ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਤੁਹਾਨੂੰ 5 ਲੱਖ ਰੁਪਇਆ, 4 ਲੱਖ ਰੁਪਇਆ, 3 ਲੱਖ ਰੁਪਇਆ ਲਿਆਉਣ ਦੀ ਲੋੜ ਨਹੀਂ। ਬਾਬੇ ਦੀ ਹੱਟੀ ਤੇ 10-20 ਹਜ਼ਾਰ ਰੁਪਇਆ ਲਿਆਓ, ਕੰਮ ਤੁਹਾਨੂੰ ਨਵਾਂ ਕਰਾਉਣਾ ਤਾਂ ਮਹੀਨੇ ਦਾ 50-50 ਹਜ਼ਾਰ ਰੁਪਇਆ ਲੋਕ ਬਾਬੇ ਦੀ ਹੱਟੀ ਨਾਲ ਜੁੜ ਕੇ ਕਮਾ ਰਹੇ ਆ।
ਆਹ ਦੇਖੋ ਜਿਹੜਾ ਐਦਾਂ ਦਾ ਜਿਹੜਾ ਸੂਟ ਹੈ ਨਾ, ਆ ਦੇਖ ਲਓ ਨੇੜੇ ਕਰਕੇ, ਐਦਾਂ ਦਾ ਫੁੱਲ ਪਿਓਰ ਦਾ ਦੁਪੱਟਾ ਨਾਲ ਫੁੱਲ ਪਿਓਰ ਚੈਲੰਜ ਹੈ।
ਭਾਵੇਂ ਪਾਰਟੀ ਤੇ ਜਾਓ ਸੂਟ ਪਾ ਕੇ।
ਹਾਂਜੀ, ਆ ਲਓ 300 ਰੁਪਏ ਲੈ ਜਾਓ।
ਲਓ, ਆ ਵੀ 300 ਰੁਪਏ ਚ। ਦੇਖੋ, ਤੁਸੀਂ ਦੇਣ ਲੈਣ ਕਰਨਾ, ਨੌਗੇ ਲਾਉਣੇ ਆ ਤੇ ਐਦੂ ਵਧੀਆ ਚੀਜ਼ ਹੈ ਨਹੀਂ। ਦਊਂਗੇ ਤੁਸੀਂ 300 ਦਾ ਸੂਟ, ਪਰ ਰਿਸ਼ਤੇਦਾਰ ਕਹੂਗੇ ਵੀ ਵਾਕਈ ਵੀ 700-800 ਰੁਪਏ ਦਾ ਸੂਟ ਸਾਨੂੰ ਦਿੱਤਾ।
ਆਹ ਸੂਟ ਮੈਂ ਕਹਿੰਦਾ ਜਿੱਥੇ ਮਰਜ਼ੀ ਟਰਾਈ ਕਰਾ ਲਓ, ਹੋਲਸੇਲ ਦਾ ਕੰਮ ਕਰਦੇ ਆਪਾਂ, ਹੋਲਸੇਲ ਦਾ। ਆਹ ਪੀਸ, ਆਹ ਹੋਲਸੇਲਰ ਵੀ ਰੋਲਾ ਪਾਂਡੇ ਆ, 1500 ਦੇ ਦੋ, 1500 ਦੇ ਦੋ, 450 ਰੁਪਏ ਸੂਟ।
1200। ਹਾਂਜੀ,
ਫੋਟੋ ਖਿੱਚ ਲਓ, ਸਾਰੀਆਂ ਵੀਡੀਓ ਚੈੱਕ ਕਰੋ।
ਆਹ 450 ਦਾ ਸੂਟ।
450 ਦਾ ਸੂਟ ਲਓ।
ਆਹ ਦੇਖੋ ਤਾਂ ਬਈ, ਇਹਦਾ ਪੈਰਾਂ ਹੇਠੋਂ ਜ਼ਮੀਨ ਨਿਕਲਣ ਵਾਲਾ ਕੰਮ ਆ। ਜਿਹੜੇ 8-800 ਹਜ਼ਾਰ ਦਾ ਸੂਟ ਇੱਥੋਂ ਤੁਸੀਂ ਲੈ ਜਾਓ 450 ਦਾ ਇੱਕ ਤੇ 900 ਦੇ ਦੋ ਸੂਟ ਜੀ।
ਆਹ ਦੇਖੋ 450, 900 ਦੇ ਦੋ, ਇੱਕ ਪਾ ਦੇ ਇੱਕ ਤੋਂ। ਐਦਾਂ ਦੇ ਸੂਟ ਕੱਟ ਵਰਕ ਦੇ ਨਾਲ, ਐਦਾਂ ਦੇ ਡਿਜ਼ਾਈਨ।
ਘੇਰੇ ਡਿਜ਼ਾਈਨਰ।
ਮੈਂ ਕਿਹਾ ਜੀ 450 ਰੁਪਏ ਧਮਾਕਾ ਪਾਤਾ ਯਾਰ। ਰੰਗ ਦੇਖ ਲਓ, ਕਲਰ ਦੇਖ ਲਓ।
ਸੋ ਚੀਜ਼ਾਂ ਚੈੱਕ ਕਰੀਏ ਤੁਸੀਂ, ਫਰਨੀਸ਼ਿੰਗ ਦੇਖੋ, ਇਹ ਵੀ ਤੁਹਾਨੂੰ 450 ਚ ਦੇ ਦੇਣਾ।
450 ਚ ਭਾਜੀ ਪੀਸ ਦੇਖੋ ਤੁਸੀਂ। ਮੈਂ ਕਹਿੰਦਾ ਇੱਕ ਤੋਂ ਇੱਕ ਸੂਟਾਂ ਦੀ ਲਹਿਰ ਬਣਤੀ ਆ। ਰੰਗ ਕਿੰਨੇ ਚਾਹੀਦੇ ਆ, ਡਿਜ਼ਾਈਨ ਕਿੰਨੇ ਚਾਹੀਦੇ ਆ, ਇੱਕ ਤੋਂ ਇੱਕ ਪੀਸ ਦਾਂਗੇ, ਇੱਕ ਤੋਂ ਇੱਕ ਧਮਾਕਾ ਦਾਂਗੇ। ਐਦਾਂ ਦੇ ਸੂਟ।
ਦੇਖੋ, ਬਾਰ-ਬਾਰ ਤੁਹਾਨੂੰ ਦੱਸ ਕੀ ਰਹੇ ਆ, ਚਾਹੇ ਤੁਸੀਂ ਫੇਰੀ ਲੈ ਕੱਪੜਾ ਵੇਚਣਾ, ਛੋਟੀ ਦੁਕਾਨ ਪਿੰਡ 'ਚ ਆ, ਹਰਿਆਣੇ 'ਚੋਂ, ਰਾਜਸਥਾਨ 'ਚੋਂ, ਯੂਪੀਓਂ, ਚਾਹੇ ਸ਼੍ਰੀਨਗਰੋਂ, ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ ਜਲੰਧਰ ਆਓ, ਲੈ ਜਾਓ ਕੌਡੀਆਂ ਦੇ ਭਾਅ ਕੱਪੜਾ
ਆਹ ਦੇਖੋ ਮੋਰਾਂ ਵਾਲੇ ਸੂਟ, ਗਲੇ ਕੱਢੇ ਹੋਏ, ਘੇਰੇ ਕੱਢੇ ਹੋਏ, ਠੀਕ ਹੈ ਨਾ? ਚੀਜ਼ਾਂ ਦੇਖ ਲਈਆਂ। ਆਹ ਦੇਖੋ ਸਲਵਾਰ ਦੇ ਪੋਂਚੇ ਕੱਢੇ ਹੋਏ, ਐਦਾਂ ਦੇ ਟਾਈ ਐਂਡ ਡਾਈ ਦੁਪੱਟੇ, ਠੀਕ ਹੈ ਭਾਜੀ।
ਜੀ।
ਰੇਟਾਂ ਦੇ ਵੱਡੇ ਫਾਇਦੇ ਕਰਤੇ ਆ। ਮਲਟੀ ਕਲਰ ਚਾਰਟ 450 ਰੁਪਏ ਦਾ ਸੂਟ ਮੋਰ ਵਾਲਾ।
ਲਓ, 450 ਰੁਪਏ ਦਾ ਸੂਟ ਆ। ਇੱਥੇ ਫਾਇਦਾ ਪਤਾ ਕੀ ਆ? ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਜਿਹੜਾ ਵਿਕ ਗਿਆ ਪ੍ਰੋਫਿਟ ਸਾਰਾ ਤੁਹਾਡਾ, ਨਾ ਵਿਕਿਆ ਸਾਨੂੰ ਵਾਪਸ ਕਰਕੇ ਬਦਲ ਕੇ ਲੈ ਜਾਓ, ਨੁਕਸਾਨ 1 ਰੁਪਈਏ ਦਾ ਨਹੀਂ
ਮੈਂ ਕਿਹਾ ਆਹ ਪੀਸ ਤਾਂ ਦੇਖੋ, ਆਹ ਦੇਖੋ ਪੀਸ, ਆਹ ਚੀਜ਼ ਦੇਖੋ ਬਣੀ ਹੋਈ, ਇੱਕ ਨੰਬਰ ਕੁਆਲਿਟੀ ਦੇ ਇੱਕ ਨੰਬਰ ਡਿਜ਼ਾਈਨ, 450 ਰੁਪਏ ਕਰਤਾ ਜੇ।
ਜੀ। ਜੀ।
ਜਲਦੀ ਜਲਦੀ ਆ ਜਾਓ ਬਾਬੇ ਦੀ ਹੱਟੀ ਤੇ।
ਲਓ, ਆ ਵੀ ਤੁਹਾਨੂੰ 450 ਦੇ ਵਿੱਚ ਆਪਾਂ ਦੇ ਦੇਣਾ।
ਆਹ ਦੇਖੋ ਪੀਸ, ਮੈਂ ਕਹਿੰਦਾ ਔਰਗੈਂਜ਼ਾ ਦੇ ਹੈਂਡ ਵਰਕ ਦੇਖ ਲਓ, ਦੁਪੱਟਾ ਨਾਲ ਪਿਓਰ ਦਾ ਆਊਗਾ। ਰੰਗ ਇਹ 'ਚ ਚਾਰ ਆਣਗੇ।
ਹਾਂਜੀ, 2000 ਰੁਪਈਆ ਕਿ 1500 ਰੁਪਈਆ?
ਕੀ ਆਣਗੇ? 500 ਰੁਪਏ ਦਾ ਸੂਟ ਕਰਤਾ, 500 ਰੁਪਏ ਕਰਤਾ, ਦੇਤਾ।
1500 ਦਾ 500 ਚ। ਇਹ ਸ਼ੋਰੂਮਾਂ ਤੇ ਡੰਮੀਆਂ ਤੇ ਲਾ ਕੇ 15-1500 ਚ ਤੇ ਬਾਬੇ ਦੇ ਅੱਡੇ ਤੇ 5-500 ਚ ਲੈ ਜਾਓ ਜਿੰਨੇ ਮਰਜ਼ੀ।
ਆਹ ਦੇਖੋ ਪੀਸ, ਮੈਂ ਕਹਿੰਦਾ ਬਹਿਜਾ ਬਹਿਜਾ ਕਰਾਤੀ ਹੈ ਸੂਟਾਂ ਦੇ ਰੇਟਾਂ ਨੇ, ਖਲਾਰੇ ਪਾਤੇ ਆ ਐਦਾਂ ਦੇ ਸੌਦੇ।
ਹਾਂਜੀ,
ਪਿਓਰ ਬਰਬਰੀ ਦੇ ਸੂਟ ਹੈਂਡ ਵਰਕ ਦੇ ਨਾਲ, ਚੁੰਨੀਆਂ ਫੁੱਲ ਪਿਓਰ ਦੀਆਂ, ਰੇਟ 600 ਰੁਪਿਆ, ਰੰਗ ਚਾਰ, ਕੱਲਾ ਸੂਟ ਕੋਰੀਅਰ। ਜਲਦੀ ਜਲਦੀ ਸਕਰੀਨਸ਼ਾਟ ਖਿੱਚ ਕੇ ਨੰਬਰ 9888804723 ਤੇ ਪਾ ਦਿਓ। ਘਰ ਬੈਠੇ ਹੀ ਸੂਟ ਮੰਗਾ ਲਓ, ਟੈਨਸ਼ਨ ਹੀ ਕੋਈ ਨਹੀਂ।
ਦੇਖੋ, ਤੁਸੀਂ ਇੰਡੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ, ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਆ। ਭਾਵੇਂ ਇੱਕ ਇੱਕ ਸੂਟ ਮੰਗਾ ਲਓ, ਭਾਵੇਂ ਦੋ ਦੋ ਮੰਗਾ ਲਓ, ਪੂਰੇ ਇੰਡੀਆ 'ਚ ਡਿਲੀਵਰੀ ਵੀ ਦਵਾਂਗੇ, ਇਹ ਵੀ ਬਾਬੇ ਦੀ ਹੱਟੀ ਦੀ ਵੱਡੀ ਸਰਵਿਸ ਆ।
ਆਹ ਦੇਖੋ ਸਲਵਾਰ ਦੇ ਪਹੁੰਚੇ ਕਢਾਈ ਕੀਤੇ ਹੋਏ, ਐਦਾਂ ਦੀ ਕੰਟਰਾਸਟ ਆ ਗਈ ਸ਼ਰਟ, ਕਿਆ ਬਾਤ ਹੈ। ਨਾਲ ਆ ਗਿਆ ਡਿਜ਼ਾਈਨਰ ਪਿਓਰ ਦਾ ਦੁਪੱਟਾ, ਉਹ ਵੀ ਕੰਟਰਾਸਟ 'ਚ, ਠੀਕ ਹੈ ਨਾ?
ਇਹ ਡੰਮੀਆਂ ਤੇ ਲੱਗੇ ਹੁੰਦੇ ਸ਼ੋਰੂਮਾਂ 'ਚ।
ਆਹ ਸ਼ੋਰੂਮਾਂ 'ਚ 12 12 15 1500, ਇੱਥੇ 600 ਰੁਪਏ ਦਾ ਸੂਟ ਹੈ,
ਦੇਖੋ ਰੇਟ ਤਾਂ ਮੈਂ ਕਹਿੰਦਾ ਜੋ ਦੇ ਤੇ ਇਹ ਕਿਸੇ ਤੋਂ ਦੇ ਨਹੀਂ ਹੋਣੇ।
600 ਰੁਪਏ।
ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ। ਬਲੈਕ ਪਸੰਦ ਆ ਬਲੈਕ ਲੈ ਜਾਓ, ਮਜੈਂਟਾ ਪਸੰਦ ਆ ਮਜੈਂਟਾ ਲੈ ਜਾਓ, ਬਲੂ ਪਸੰਦ ਆ ਬਲੂ, ਮਤਲਬ ਇੱਕ ਇੱਕ ਵੀ ਲੈ ਜਾਓ ਭਾਵੇਂ।
ਮੈਂ ਕਿਹਾ ਜੀ ਤੁਸੀਂ ਆਹ ਦੇਖੋ ਤਾਂ ਸਹੀ ਸੂਟ, ਮੈਂ ਕਹਿੰਦਾ ਇੱਕ ਤੋਂ ਇੱਕ ਬਰਬਰੀ ਬ੍ਰਾਂਡ ਦੇ ਸੂਟ ਆ ਗਏ, ਬਰਬਰੀ ਦੇ।
ਹਾਂਜੀ,
ਹਾਂਜੀ, 600 ਰੁਪਏ।
ਆਹ ਦੇਖੋ ਕਲਰ ਵੀ ਚੈੱਕ ਕਰੀ ਜਾਓ ਤੁਸੀਂ, 6-600 ਰੁਪਏ ਦੇ ਵਿੱਚ
ਆ ਲੋ 600 ਰੁਪਏ। ਉਹ 6-600 ਚ ਵੱਡੇ ਫਾਇਦੇ ਕਰਤੇ ਆ ਭਾਜੀ, 500 600 ਜੀ ਇੰਨੀਆਂ ਵੈਰਾਈਟੀਆਂ ਨੇ ਆਪਣੇ ਕੋਲ।
ਡਿਜ਼ਾਈਨ ਰੋਜ਼ ਨਵੇਂ ਨਵੇਂ।
ਮੈਂ ਕਿਹਾ ਰੋਜ਼ ਨਵੇਂ ਡਿਜ਼ਾਈਨ, ਇੱਕ ਤੋਂ ਇੱਕ ਡਿਜ਼ਾਈਨ ਦੇ ਨਾਲ ਨਵਾਂ ਧਮਾਕਾ। ਆਹ ਪੀਸ ਦੇਖ ਲਓ, ਜਲਵਾ, ਪਿਓਰ ਹੈਂਡ ਵਰਕ ਦਾ ਸੂਟ, ਪ੍ਰੋਪਰ ਹੈਵੀ ਕੱਢਿਆ ਹੋਇਆ।
ਹਾਂਜੀ ਜੀ,
ਇਹੀ 1600, ਇਹੀ 2000, ਫੁੱਲ ਪਿਓਰ ਦੁਪੱਟੇ ਦੇ ਨਾਲ ਆਊਗਾ, ਐਦਾਂ ਦਾ ਬਾਰਡਰ ਨਾਲ। ਤੇ ਆਪਾਂ ਦੇਣ ਜਾ ਰਹੇ ਹਾਂ 800 ਰੁਪਏ ਦਾ ਸੂਟ।
ਹੁਣ ਚੈੱਕ ਕਰ ਲਓ ਜੀ, ਫੋਟੋ ਵੀਡੀਓ ਬਣਾ ਲਓ, ਜੇ ਕੋਈ 800 ਚ ਦੇ ਦੇਵੇ। ਬਾਬੇ ਦੀ ਹੱਟੀ ਤੋਂ 800-800 ਚ ਲੈ ਜਾਓ, ਰੰਗ ਬਹੁਤ ਸਾਰੇ ਆ, ਛੇਤੀ ਆ ਜਾਓ ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ ਜਲੰਧਰ ਸ਼ਹਿਰ।
ਆਹ ਦੇਖੋ ਪੀਸ, ਪਿਓਰ ਓਰੀਜਨਲ ਗਲਾਸ ਦੇ ਸੂਟ, ਉਹ ਵੀ ਡਿਜੀਟਲ ਦੇ ਵਿੱਚ।
2650, 2850 ਇਹ ਰੇਟ ਆ।
ਆਹ ਲੋ ਬਾਬੇ ਦੀ ਹੱਟੀ ਤੇ 1300-1300 ਰੁਪਏ ਚ ਕਰਤੇ ਆ। ਆਹ ਦੇਖੋ ਦੁਪੱਟੇ ਨਾਲ ਫੁੱਲ ਪਿਓਰ, ਉਹ ਵੀ digital, colour chart high class, ਰੰਗ ਬੜੇ ਸੋਹਣੇ ਐਦਾਂ ਦੇ।
ਆਹ ਦੇਖੋ ਇਹਦੇ ਵਿੱਚ ਵੀ ਬਾਬੇ ਦੀ ਹੱਟੀ ਨੇ 13 13 ਹੀ ਕਰਤੀਆਂ, 26 26, 28 2800 ਵਾਲੇ ਸੂਟ 13 1300 ਚ, 13 1300 ਚ ਕਰਤੇ ਆ।
ਆਹ ਦੇਖੋ ਪੀਸ ਬਾਈ, ਜਲਦੀ ਜਲਦੀ ਕਰ ਲਓ ਵਿਜ਼ਿਟ ਬਾਬੇ ਦੀ ਹੱਟੀ ਦਾ ਨੰਬਰ ਹੈ 9888804723। ਜਲਦੀ ਜਲਦੀ ਆ ਜਾਓ, ਜਲੰਧਰ ਬੱਸ ਅੱਡੇ ਦੇ ਬਿਲਕੁਲ ਸਾਹਮਣੇ। ਵੀਰ ਸ਼ੁੱਕਰ ਸ਼ਨੀ ਐਤ 4 ਦਿਨ ਮਹਾ ਸੇਲ ਦੀਵਾਲੀ, ਸਾਰਿਆਂ ਨੂੰ ਐਡਵਾਂਸ ਚ ਮੁਬਾਰਕਾਂ। ਸਤਿ ਸ੍ਰੀ ਅਕਾਲ ਜੀ।
ਉਧਰ ਦੇਖੋ ਭੈਣ ਭਰਾ ਦੂਰੋਂ ਦੂਰੋਂ ਆਏ ਆ, ਕੋਈ ਵਿਆਹ ਸ਼ਾਦੀ ਦਾ ਕੱਪੜਾ ਲੈ ਰਿਹਾ, ਕੋਈ ਦਾਜ ਦਾ ਕੱਪੜਾ ਲੈ ਰਿਹਾ, ਕੋਈ ਨਵਾਂ ਕੰਮ ਸ਼ੁਰੂ ਕਰਨ ਲਈ ਆਇਆ, ਕੋਈ ਦੁਕਾਨਦਾਰ ਵਾਲਾ, ਕੋਈ ਫੇਰੀ ਲਾਉਣ ਵਾਲਿਆ, ਸਾਰਿਆਂ ਨੇ ਵੱਡੇ ਫਾਇਦੇ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਵੱਡਾ ਫਾਇਦਾ ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ ਜਲੰਧਰ ਸ਼ਹਿਰ।